ਬੜਾ ਵੀਰ ਪਛਾਣ ਭਰਾ ਮੇਰੇ ਪਛਾਣ ਹੋ ਕੇ ਬਣਾਇਆ ਵੀਡੀਓ।
ਲੋ ਬਾਈ ਜੀ, ਵੱਲੇ ਮੰਡੀ ਵਿੱਚ ਚਵਾਈ ਦੀ ਆਪਾਂ ਅੱਜ ਵੀਡੀਓ ਬਣਾ ਕੇ ਦਿਖਾਉਣ ਲੱਗੇ ਆ ਤੁਹਾਨੂੰ ਆਪਾਂ। ਬਿਲਕੁਲ ਖੁੱਲੀਆਂ ਬਾਈ ਨੇ ਚਵਾਈਆਂ ਵਾ। ਤੇ ਕੀ ਨਾਮ ਬਾਈ ਦੱਸਿਆ ਜੇ?
ਮਨਪ੍ਰੀਤ ਸਿੰਘ ਮੰਨਾ ਫੌਜੀ।
ਮਨਪ੍ਰੀਤ ਸਿੰਘ ਮੰਨਾ ਫੌਜੀ। ਕਿਹੜਾ ਏਰੀਆ ਬਾਈ ਦਾ?
ਪਿੰਡ ਮਣੋ ਚੱਲ।
ਮੌਣੋ ਚੱਲ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੌਣੋ ਚਾਲ ਖੁੱਲੀਆਂ ਚਵਾਈ ਕਰਾਈ।
ਪਿੰਡ ਮਾਣੋ ਚੱਲ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਵੇਂ ਸੂਏ ਬਾਈ ਝੋਟੀ ਪਤਾ?
ਪਹਿਲਣ ਵੀਰ, ਪਹਿਲਣ ਫੁੱਲ ਹੋਣਾ ਵੀਰੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਹੈ।
ਦੇਖੋ ਵੀਰ ਜੀ ਮਾੜਾ ਜਿਹਾ।
ਵੀਰੇ, ਨੰਬਰ ਦਾ ਪਤਾ ਬਾਈ ਤੇਰਾ?
ਨੰਬਰ ਹੈਗਾ ਵੀਰੇ।
9554400808।
ਠੀਕ ਹੈ। ਲਓ ਬਾਈ ਜੀ, ਕਰ ਲਓ ਨੋਟ। ਤੇ ਖੁੱਲੀਆਂ ਹੀ ਬਾਈ ਨੇ ਚਵਾਈ ਦੇ ਲਾਈਆਂ ਮੱਝਾਂ, ਕੋਈ ਟਾਈਮ ਨਹੀਂ ਲੱਗਾ ਜੇ ਤੇ ਕੋਈ ਕੁਛ ਨਹੀਂ। ਤੇ ਦੋਨਾਂ ਸਾਈਡਾਂ ਤੇ ਬੈਠੇ ਆ, ਠੰਡੀ ਸੀਲ ਆ, ਕਰੋ ਚੈੱਕ ਤੁਸੀਂ। ਬਾਕੀ ਗਰਮੀ ਗਰਮੀ ਵੀ ਬਹੁਤ ਹੋ ਗਈ ਆ ਇੱਥੇ।
ਬੱਚੀ
ਬਈ ਕਿੰਨਾ ਦੁੱਧ ਇਹਦੇ ਥੱਲੇ ਪਤਾ?
18 ਕਿਲੋ ਵੀਰ ਪੱਕਾ।
18 ਲੀਟਰ।
ਲੀਟਰ ਤੇ 20 ਭਾਵੇਂ 25 ਚਵਾ ਦਈਏ।
ਅੱਛਾ ਜੀ, ਬਾਕੀ ਜਿਹੜਾ ਪੱਕਾ ਕੰਡੇ ਵਾਲਾ 18 ਲੀਟਰ ਆ ਝੋਟੀ ਥੱਲੇ।
ਦੁੱਧ ਕੰਡੇ ਵਾਲਾ 18 ਲੀਟਰ ਤੇ ਆਹੀ ਹੁਣ ਵੀ ਇੱਕ ਟੈਂਕ ਦੇ ਹੋਏ ਨੇ 15 16।
ਰੱਸਾ ਖੋਲ ਕੇ ਜਿਵੇਂ ਮਰਜ਼ੀ ਚੋ, ਕੋਈ ਟੈਨਸ਼ਨ ਨਹੀਂ।
ਠੀਕ ਹੈ, ਠੀਕ ਹੈ,
ਜਿਵੇਂ ਮਰਜ਼ੀ ਹੱਥ ਫਿਰ ਦੋਵੇਂ ਪਾਸੇ ਬੈਠ, ਚਾਰੇ ਪਾਸੇ ਬੈਠ,
ਠੀਕ ਹੈ, ਠੀਕ। ਲਓ ਬਾਈ ਜੀ, ਭਾਵੇਂ ਮਗਰਲੀ ਸਾਈਡ ਤੇ ਵੀ ਪਾ ਦਿਓ ਬੰਦਾ, ਕੋਈ ਪਰਵਾਹ ਨਹੀਂ ਇਹਨੂੰ।
ਖੁੱਲੀ ਚੋ, ਕੋਈ ਬੰਨਣ ਦਾ ਸਾਨੂੰ ਰੱਸੇ ਰੁੱਸੇ ਦਾ ਵਹਿਮ ਨਹੀਂ।
ਤੇ ਚਵਾਈ ਵੀ ਚੈੱਕ ਕਰੋ, ਐਨ ਪੋਲੀ ਆਉਂਦੀ ਬਾਲਟੀ ਉੱਤੋਂ ਤੱਕ ਮਿੰਟੋ ਮਿੰਟ ਹੀ।
ਭਾਵੇਂ ਜਵਾਕ ਚੋਲੇ ਇੰਨੀ ਪੋਲੀਆਂ ਨੇ
ਅੱਛਾ ਜੀ,
ਆਹ ਤਾਂ ਮਾਵਾਂ ਕਿਤੇ ਹਿਲਦੀਆਂ
ਨਹੀਂ ਬਿਲਕੁਲ ਸਹੀ ਗੱਲ ਆ, ਚਵਾਈ ਐਨ ਇੱਕ ਨੰਬਰ ਦੀ ਆ, ਮੋਟੀ ਧਾਰ ਆਉਂਦੀ।
ਹੈ ਵੀ ਪਹਿਲਣ ਕੱਟੀ।
ਠੀਕ ਹੈ, ਠੀਕ ਹੈ ਜੀ। ਬਾਕੀ ਦੂਜੀ ਸਾਈਡ ਤੋਂ ਆਪਾਂ ਘੁੰਮ ਕੇ ਤੁਹਾਨੂੰ ਫੇਸ ਫੂਸ ਇਹਦਾ ਚੈੱਕ ਕਰਾਵਾਂਗੇ। ਪਹਿਲਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਚਵਾਈ।
ਸਾਰੀ ਵਿਕ ਗਈ, ਸੇਲ ਹੋ ਗਿਆ।
ਵੇਖੋ ਬਾਈ ਰੱਖਿਓ।
ਧਿਆਨ ਇਹ ਰੱਖ ਤਾਂ ਤੈਨੂੰ ਗਾੜੀ ਖਿਲਾ ਰਿਹਾ ਵਾ।
ਉਹ ਨਹੀਂ ਕੁਛ ਕਹਿੰਦੀਆਂ, ਨਹੀਂ ਕਹਿੰਦੀਆਂ, ਖੁੱਲੀ ਛੱਡ ਦੇ ਸਾਲੀ ਨੂੰ।
ਨਹੀਂ ਨਹੀਂ
ਉਹ ਕਹਿੰਦੇ ਆ ਨੇੜੇ
ਕੈਨ ਲਿਆਓ,
ਕਹਿਣ
ਲੈ ਕੇ
ਕੈਨ ਫੜ ਕੇ ਲੈ ਫਿਰਦੇ ਤੂੰ।
ਆ ਵੀ ਮੈਂ ਧੋਤਾ, ਮੈਂ ਧੋਤਾ ਕੀ ਕਹਿੰਦੇ ਵਾ
ਸਰਫ ਮਾਰਿਆ ਉਹਦੇ ਚ, ਕੋਈ ਗੱਲ ਨਹੀਂ ਪਤਾ ਪੂਰੀ
ਉਹ ਬਾਈ ਜੀ, ਇੱਕ ਇੱਕ ਬਾਲਟੀ ਦਿੱਤੀ ਆ ਡੱਕ।
ਨਾ ਫਿਰ ਮੰਨੇ
ਇੱਕ ਆ ਗਾੜ ਦੀ, ਦੋ ਪਛਾੜ ਦੀਆਂ। ਗਾੜ ਦੀ ਹੋ ਗਈ ਇੱਕ ਪਾਰਟੀ, ਦੋ ਪਿੱਛੋਂ।
ਠੀਕ ਹੈ, ਠੀਕ ਹੈ।
ਦੋ ਪਛਾੜ ਦੀਆਂ ਤੇ ਇੱਕ ਗਾੜ ਦੀ।
ਦੋ ਬਾਲਟੀਆਂ ਪਿਛਲੀਆਂ। ਠੀਕ ਹੈ, ਠੀਕ ਹੈ ਜੀ।
ਵਾਹਿਗੁਰੂ।
ਲਓ ਬਈ ਸੱਜਣੋ, ਦੂਜੀ ਬਾਲਟੀ ਵੀ ਨੱਕਿਓ ਨੱਕ ਕਰਤੀ ਆ।
ਇੱਧਰ ਆ ਜਾ ਤੇਰੇ ਬਾਬਾ, ਇੱਧਰ ਆ ਜਾ।
ਆ ਫੜ
ਬਾਈ ਆ
ਐ ਬਾਲਟੀ
ਬਿੰਦੇ।
ਫੜਿਓ ਬਾਲਟੀ, ਆ ਫੜਿਓ ਬਾਲਟੀ।
ਮੰਨਾ ਆ ਗਿਆ
ਉਹ ਚੌਧਰੀ ਰੱਖ ਦੋਵੇਂ ਥਾਂ ਪਰਾਂ ਛੱਡ ਦੇ, ਛੱਡ ਦੇ, ਛੱਡ ਦੇ। ਨਾ ਨਾ ਨਾ, ਕਿਉਂ ਨਾ ਮੈਂ ਆਪੇ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਮੜਾ ਪਿਛਾਂ ਪਿਛਾਂ ਮੜਾ ਪਿਛਾਂ ਮੜਾ ਜੀ।
ਹਾਂ
ਲਓ ਜੀ, ਤੀਜੀ ਬਾਲਟੀ ਲੱਗ ਗਈ ਹੈ ਥੱਲੇ ਤੀਜੀ।
ਉਹਨੇ ਅਗਲੀ ਦਾ ਓਏ ਪਿਆਰ ਸਿੰਘ, ਕੀ ਹਾਲ ਨੇ? ਆ ਜਾ। ਇਹ ਹੁਣ ਉਹ ਚ ਪੈ ਗਈ ਚੱਕ ਆ ਕੇ ਇਹਨੂੰ।
ਪਾਣੀ ਲਾ ਦੇ ਥੋੜਾ ਜਿਹਾ ਨਾਲ
ਉਹ ਇਹਦੇ ਚੋਂ ਕੱਢ ਰਹੇ ਇੱਕ ਇੱਕ।
ਇਹ ਚ ਕਰਕੇ ਨਾਲ ਹੀ ਪਾਣੀ ਲਾ ਦੇ।
ਇੱਧਰਲੀ ਸਾਈਡ ਤੇ ਕੈਮਰਾ ਦਿਖਾ ਦਿਓ ਕਿ ਭੀੜ ਭੂੜ ਬਹੁਤ ਆ, ਕੋਈ ਡਰ ਦਾ ਖੌਫ ਹੀ ਨਹੀਂ ਹੈਗਾ ਝੋਟੀ ਦੇ ਵਿੱਚ, ਚੈੱਕ ਕਰ ਸਕਦੇ ਤੁਸੀਂ।
ਡਰਨ ਵਾਲੇ ਇੱਕ ਚੱਕਰ ਦਾ ਲੱਗ ਹੀ ਨਹੀਂ ਹੋਣ ਦੇਣਾ।
ਠੀਕ ਹੈ, ਠੀਕ ਹੈ, ਉਹੀ ਦਿਖਾਉਂਦੇ ਨਾ, ਚੈੱਕ ਕਰੋ ਭੀੜ ਭੂੜ ਵੀ, ਕੋਈ ਖੌਫ ਦਾ ਡਰ ਨਹੀਂ ਹੈਗਾ ਉਹਦੇ ਵਿੱਚ, ਮਨ 'ਚ ਹੈਗਾ ਹੀ ਕੁਛ ਨਹੀਂ।
ਤਾਂ ਵੀਰੇ ਬਾਰ-ਬਾਰ ਉੱਠ ਕੇ ਚੋਈ ਜਾਓ, ਕੋਈ ਵਹਿਮ ਨਹੀਂ।
ਠੀਕ ਹੈ ਜੀ। ਉਹ ਬਈ ਤੀਜੀ ਬਾਲਟੀ ਵੀ ਕਰਤੀ ਜੀ ਉਹਨੇ ਕੰਡੇ ਉਹ ਕੰਢੀ। ਬਈ ਜਵਾਕ ਹੀ ਇਹਦੇ ਪਿੱਛੇ?
ਕੱਟਾ ਵੀਰੇ।
ਕੱਟੜਾ ਵੀਰੇ।
ਠੀਕ ਆ, ਮੇਲ ਕਾਫ ਆ ਗਿਆ ਬਾਈ ਇਹਦੇ ਸਿਰ ਪਿੱਛੇ।
ਸੋਨਾ ਭਾਈ ਸੋਨਾ। ਉਹਦਾ ਗੱਡੀ 'ਚ ਪਿਆ ਓਏ। ਹੈਂ,
ਜੇ ਟਾਈਮ ਲਾਉਂਦੇ ਫਿਰ ਆਪਾਂ ਹੁਣੀ ਚਾਲੂ ਚੋਣੀਆਂ।
ਇਹ ਤਾਂ ਵੀਰੇ ਹੋ ਗਿਆ ਸੌਦਾ। ਕੀ ਕਹਿੰਦਾ, ਕੀ ਕਹਿੰਦਾ ਸੀ ਫੌਜੀ?
ਇਹਨੇ ਮੇਲਾ ਕੱਲ ਵੀ ਭਰਨਾ ਜੀ, ਆਪਾਂ ਬਾਜ਼ਾਰ ਬਜ਼ੂਰ ਵਾਲੇ ਚੱਕਰ ਹੋਵੇ ਤੇ ਫਿਰ ਤੇ ਖਾਲੀ ਕਰਨ ਦੀ ਲੋੜ, ਫਿਰ ਕਿੱਦਾਂ ਖੜੀਆਂ ਰਹਿਣ ਦੀ।
ਇਹ ਤਾਂ ਵੀਰੇ ਹੁਣ ਲੈ ਖਾਲੀ ਸਿੰਗਾਰ ਦੇਵਾਂਗੇ ਆਪਾਂ, ਲਾ ਆਪਾਂ ਨੂੰ ਕੀ ਹੈ। ਸਾਫ ਹੋ ਗਿਆ ਨਹੀਂ
ਉਹ ਬਈ ਹੁਣ ਚੱਡੇ ਵੱਲ ਮਾੜਾ ਜਿਹਾ ਕੈਮਰਾ ਮਾਰ ਦਿਓ, ਬਿਲਕੁਲ ਆ ਨਿੰਬੂ ਨਿਚੋੜਤਾ
ਐ ਨਿੰਬੂ
ਨਿੰਬੂ ਜੀ ਨੇ ਚੋੜਤੀ ਵੀਰੇ।
ਵਾ ਤੇ ਤਿੰਨ ਬਾਲਟੀਆਂ ਜਿਹੜੀਆਂ ਦਿੱਤੀਆਂ ਨੇ ਇੱਕੋ ਟਾਈਮ ਦੀਆਂ ਹੀ, ਕਰੋ ਚੈੱਕ। ਤੇ 18 ਲੀਟਰ ਇਸ ਟਾਈਮ ਮੇਰੇ ਕੋਲ ਤਿਆਰ ਆ ਕੰਡੇ ਵਾਲਾ।
ਮੂੰਹ ਮਾ ਦਿਖਾ ਦੇ ਨਾ ਘੁਮਾ ਕੇ।
ਜਾ ਕੇ ਨੀਰੋ
ਤੇ ਉਧਰਲੀ ਸਾਈਡ ਤੋਂ ਜਰਾ ਹੋ ਕੇ ਅੱਗੇ ਨੂੰ ਦਿਖਾ ਦਿਓ ਉਹਦਾ ਫੇਸ ਫੂਸ।
ਐ ਨੂੰ ਮੜਾ ਜਰਮਨ ਐਨ ਹੋ ਜਾ ਵਰਤ ਕੀ ਕਰਦੇ
ਲਓ ਪਿਓਰ ਮੋਹਰਾ ਨਸਲ ਦੀ ਝੋਟੀ ਆ ਤੇ ਕਰੋ ਸਿੰਗ ਸੁੰਗ ਵੀ ਨਿਗਾਹ ਨਿਗਾਹ ਆ ਗਿਆ ਵਾ।
ਲੋਰੇ ਤੇ ਪਾਣੀ ਲਾ ਕੇ ਥਾਂ
ਤੇ ਪਿੱਠ ਪੁੜਾ ਕਰੋ ਤੁਸੀਂ ਚੈੱਕ, ਐਨ ਮੰਜਾ ਡੈਂਦਾ।
ਥੈਲੀ ਚ ਪਾ ਦੀ। ਖੋਲ ਕੇ ਦਿਖਾ ਦੇ ਇੱਕ ਮਿੰਟ।
ਤੋਰ ਦੇ ਇੱਧਰ ਨੂੰ ਕੱਢ ਦੇ ਬਾਹਰ।
ਤੋਰ ਦਿਓ ਬਾਈ ਜੀ, ਤੋਰ ਦਿਓ ਬਾਈ, ਸਾਈਡ ਤੇ ਹੋ ਜਾਓ।
ਦੁੱਧ ਪਰੇ ਕਰੇ, ਦੁੱਧ ਪਰਾਂ ਕਰ ਆ ਮੰਨੇ
ਨਟ ਨਟ ਖਾਲੀ ਹੈ ਵੀਰੇ, ਖਾਲੀ।
ਜਿਆਦੀ ਲੰਮੀ ਨਾ ਖੜੀ ਮੈਂ ਧੁੱਪੇ।
ਚੱਲ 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 ਜਾਣ।
ਥੱਲੇ ਚਿੜੀ ਦਿਖਾ ਦੇ। ਬਾਈ ਖੁੱਲੀ ਤੋਰਤੀ ਬਾਈ ਨੇ ਮੰਡੀ ਦੇ ਵਿੱਚ, ਕੋਈ ਇਹਦੇ ਚ ਸ਼ੋਰ ਸ਼ਰਾਬਾ ਨਹੀਂ। ਤੇ ਪਿੱਠ ਪੁੜਾ ਵੀ ਬਹੁਤ ਚੰਗਾ ਤੇ ਕੱਦ ਕਾਠ ਵੀ ਬਹੁਤ ਤਗੜਾ ਵਾ ਇਹਦਾ। ਤੇ ਲੱਗ ਦੀ ਤੇ ਪਿੰਡ ਬਾਈ ਦਾ ਹੈਗਾ ਮਾਨੋ ਚਾਹਲ ਤੇ ਨੰਬਰ ਬਾਈ ਨੇ ਬੋਲਿਆ ਸੀ ਤੇ ਤੁਸੀਂ ਕਰ ਲਿਓ ਨੋਟ।
ਪਿੰਡ ਮਾਣੋ 40।
ਕਹਿੰਦੀ ਫੜ ਲੈ ਮਾੜੀ ਜੀ।